ਵੇਖੋ ਜੀ, ਤੁਸੀਂ ਵੇਖ ਸਕਦੇ ਜਿਸ ਤਰ੍ਹਾਂ ਭੁਰ ਰਿਹਾ ਹੈ। ਸੋ ਅਸੀਂ ਇਹਨੂੰ ਬੜਾ ਸਾਂਭ ਸਾਂਭ ਕੇ ਰੱਖਦੇ ਹਾਂ ਜੀ, ਬਹੁਤ ਜ਼ਿਆਦਾ ਸਾਂਭ ਕੇ ਰੱਖਦੇ ਹਾਂ।
200 ਸਾਲ ਤੋਂ ਵੱਧ ਪੁਰਾਣਾ granth sahib ਮਿਲਿਆ, ਜਿਹਨੂੰ ਪੁਰਾਣੇ ਸਾਡੇ sikh ਕੌਮ ਦੇ ਯੋਧੇ ਪੜ੍ਹਦੇ ਹੁੰਦੇ ਸੀ, ਤੇ ਉਹ ਯੋਧੇ ਕਿਹੜੇ ਸੀ, ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਇੱਧਰ ਖਾਲਸਾ ਫੌਜ ਦਾ ਇੱਕ ਪੁਰਾਣਾ ਖੂਹ ਆ, ਜੋ ਨਾਨਕ ਸ਼ਾਹੀ ਇੱਟਾਂ ਦਾ ਬਣਿਆ ਹੋਇਆ ਹੈਗਾ।
ਕਿੰਨਾ ਕੁ ਪੁਰਾਣਾ ਇਹ ਖੂਹ, ਕਿੰਨਾ ਕੁ ਪੁਰਾਣਾ ਜੀ?
ਇਹ ਬਾਬਾ ਜੀ, ਇਹਨਾਂ ਜਦੋਂ ਦਾ ਕਿਲ੍ਹਾ ਜੀ।
ਹਾਂਜੀ।
ਉਦੋਂ ਦਾ ਹੀ, ਜਦੋਂ ਦਾ ਕਿਲ੍ਹਾ ਜੀ।
ਉਦੋਂ ਦਾ ਹੀ ਕਿਲ੍ਹਾ ਹੈਗਾ।
ਹਾਂਜੀ।
ਤੇ ਇਹਦੀ ਵੀ ਹੁਣ ਸਾਂਭ ਸੰਭਾਲ ਫਿਰ ਕੌਣ ਦੇਖਦਾ ਜੀ?
ਅਜੇ ਜੀ ਇੱਥੋਂ ਘੇਰੇ ਘੇਰੇ ਫੌਜਾਂ ਸਾਰੀਆਂ ਸਿੰਘਾਂ ਲਾ ਕੇ ਸਾਰਾ ਇੱਥੋਂ ਗੰਦ ਚੁੱਕਿਆ ਜੀ, ਜਿੰਨਾ ਇੱਥੇ ਕੂੜਾ ਸੀ, ਇੱਕ ਟਰਾਲੀ ਸਾਰੀ ਇੱਥੋਂ ਨਿਕਲੀ ਹੈ, ਸਿਰਾਂ ਤੇ ਖੜਿਆ, ਕਿਉਂਕਿ ਕੋਈ ਸਾਧਨ ਨਹੀਂ ਆਉਂਦਾ। ਬਾਹਰ ਖੜ੍ਹਾ ਕੇ ਸਾਧਨ ਇੱਥੋਂ ਸਿਰਾਂ ਤੇ ਖੜਿਆ ਕੂੜਾ ਚੁੱਕ ਕੇ, ਇੱਥੋਂ ਸਾਫ਼ ਸਫਾਈ ਕੀਤੀ। ਹਾਲ ਦੀ ਘੜੀ ਫੌਜਾਂ ਹੀ ਕਰ ਰਹੀਆਂ, ਕੋਈ ਵੀ ਨਹੀਂ ਵੇਖ ਰਿਹਾ। ਵਿੱਚ ਬਹੁਤ ਗੰਦ ਜੀ, ਵਿੱਚ ਸੁੱਟ ਜਾਂਦੇ ਲੋਕ। ਅੱਜ ਇਸੇ ਕਰਕੇ ਅਨਾਊਂਸਮੈਂਟ ਇੱਥੋਂ ਸਪੀਕਰ 'ਚ ਕੀਤੀ ਸੀ ਵੀ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਿ ਵਿੱਚ ਗੰਦ ਨਾ ਸੁੱਟਿਆ ਜਾਵੇ। ਜੇ ਆਪਾਂ ਇਹਨੂੰ ਕੁਛ ਸਵਾਰਨ ਜੋਗੇ ਨਹੀਂ ਤੇ ਫਿਰ ਇਹਨੂੰ ਗੰਦ ਨਾਲ ਕਿਉਂ ਭਰਦੇ ਇੱਥੋਂ, ਹੈ ਨਾ ਜੀ? ਤੇ ਇਹਨੂੰ ਬੇਨਤੀ ਕੀਤੀ ਸੰਗਤਾਂ ਨੂੰ।
ਬਾਬਾ ਜੀ, ਇੰਨੇ ਮਹਾਨ ਜਰਨੈਲ ਹੋਏ ਨੇ, ਹਨਾ, ਆਪਣੇ sham singh attariwala ਜੀ, ਲੱਗਦਾ ਨਹੀਂ ਕਿੰਨੀ ਮਿਹਨਤ, ਕਿੰਨਾ ਖੂਨ ਪਸੀਨਾ ਉਸ ਸਮੇਂ, ਕਿੰਨੀ ਸ਼ਰਧਾ ਦੇ ਨਾਲ, ਹਨਾ, ਵੀ ਸਾਡਾ ਨਾਮ ਇਤਿਹਾਸ ਤੱਕ ਰਹੂਗਾ, ਹਨਾ?
ਬਿਲਕੁਲ। ਇੱਕ ਉਹ ਵੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਕਿੰਨਾ ਲੰਮਾ ਸਮਾਂ ਨਾਮ ਰਹੂਗਾ, ਤੇ ਦੂਸਰੀ ਗੱਲ ਇਹ ਵੇਖੋ ਕਿ ਕਿਸ ਸਮੇਂ ਸਾਡਿਆਂ ਸਿੰਘਾਂ ਨੇ, ਸਾਡਿਆਂ ਇੱਥੋਂ ਵੱਡਿਆਂ ਨੇ ਜਲ ਛਕਿਆ ਹੈ, ਇੱਥੋਂ ਆਪਣਾ ਲੰਗਰ ਬਣਾਇਆ ਹੈ, ਇੱਥੋਂ ਜਲ ਪਾਣੀ ਛਕਿਆ ਹੈ। ਸਗੋਂ ਇਹ ਲੋਕ ਹੁਣ ਗੱਲ ਸੋਚਦੇ ਨਹੀਂ, ਇਹ ਜੋ ਆਉਂਦਾ ਸੁੱਟੀ ਜਾਂਦੇ, ਸਾਡੇ ਤੋਂ ਅੱਖੋਂ ਪਰੋਖਾ ਕਈ ਸੁੱਟ ਜਾਂਦੇ ਨੇ। ਤਾਂ ਹੀ ਅੱਜ ਇਹ ਆਵਾਜ਼ ਦਿੱਤੀ ਗਈ ਹੈ ਵੀ ਇਹ ਕੰਮ ਨਾ ਕਰੀਏ, ਗੁਰੂ ਘਰ ਦਾ, ਇਹਨੂੰ ਗੁਰੂ ਘਰ ਦੇ ਰਹਿਣ ਦਈਏ, ਸਵਾਰ ਕੇ ਰੱਖੀਏ।
ਤੇ ਬਾਬਾ ਜੀ, ਪੁਰਾਣੇ ਗ੍ਰੰਥ ਵੀ ਤੁਸੀਂ ਕਹਿੰਦੇ ਜਦੋਂ ਇਹ ਜਗ੍ਹਾ ਤੁਸੀਂ ਲਈ ਆ, ਹਨਾ?
ਸਿੱਧਾ ਆ ਜਾਓ ਜੀ। ਲਾਈਟ ਬੰਦ ਹੈ ਜੀ, ਲਾਈਟ ਜਗਾ ਲੈਂਦੇ ਹਾਂ, ਲਾਈਟ ਬੰਦ ਹੋਈ, ਲਾਈਟ ਬੰਦ ਹੋਣ ਕਾਰਨ ਜੀ, ਆ ਜਾਓ ਉੱਦਾਂ।
ਆਹ ਕੰਧਾਂ ਹੋ ਗਈ ਜਿਹੜੀ ਚੌਰੀਆਂ ਦੀਆਂ ਪੁਰਾਤਨ ਕੰਧਾਂ ਬਣੀਆਂ ਹੁੰਦੀਆਂ, ਸਾਰੀ ਸੇਵਾ ਕਰਾਉਣੀ।
ਲਾਈਟ ਜਗਾ ਲਓ ਇੱਕ ਹੋਰ ਜੀ।
ਆਹ ਦੇਖੀਂ, ਇਹ ਬਾਬਾ ਜੀ 1.5-1.5 ਫੁੱਟੀਆਂ ਹੋਣਗੀਆਂ ਨਾ ਘੱਟੋ ਘੱਟ?
ਹਾਂਜੀ।
1.5-1.5 ਫੁੱਟੀਆਂ।
ਮਹਾਰਾਜ, ਇਹਨਾਂ ਇਸੇ ਇਹ ਕਿਲ੍ਹੇ ਦੀ ਇਹੀ ਖਾਸੀਅਤ ਹੁੰਦੀ ਹੈ ਕਿ ਨੀਂਹ ਵੱਡੀ ਹੋਵੇ ਤੇ ਕਿਲ੍ਹੇ ਉਸਾਰੇ ਜਾਂਦੇ ਨੇ, ਨੀਂਹ ਸਿਰ ਤੇ ਮਹੱਲ ਹੁੰਦਾ ਹੈ।
ਦੇਖੀਏ।
ਤਾਂ ਕਰਕੇ ਜੀ, ਆ ਜਾਓ ਜੀ। ਆਹ ਕੁਝ ਪੁਰਾਤਨ ਗ੍ਰੰਥੀ ਹੈ ਜੀ।
ਤਾਂ
ਆਹ ਦੇਖੋ। ਦਸਮ ਮਹਾਰਾਜ ਦੇ। ਇਹ ਇੱਥੋਂ ਪ੍ਰਾਪਤ ਹੋਈਆਂ ਜੀ, ਇਸੇ ਤਰ੍ਹਾਂ ਜੀ।
ਕਿੰਨੇ ਕੁ ਪੁਰਾਣੇ ਹੋਣਗੇ ਬਾਬਾ ਜੀ ਇਹ?
ਇਹ ਜੀ ਤੁਸੀਂ ਆਪ ਹਿਸਾਬ ਲਾ ਸਕਦੇ ਜੇ, ਆਹ ਵੇਖੋ, ਧਾਗਿਆਂ ਦੇ ਨਾਲ ਜਿਹੜਾ ਮਤਲਬ ਸਾਂਭਿਆ ਹੋਇਆ ਤੇ ਲਿਖਾਈ ਵੀ ਉਹੀ ਹੈ।
ਇਹ sham singh attariwala ਵੇਲੇ ਦੇ ਨੇ ਜੀ?
ਹਾਂ ਜੀ, ਸਿੰਘਾਂ ਵੇਲੇ ਦੇ ਪੁਰਾਤਨ, ਚਾਹੇ ਤੁਸੀਂ ਲਾ ਲਓ ਉਹਨਾਂ ਦੇ ਸਮੇਂ ਤੋਂ ਬਾਅਦ ਦੇ ਸਿੰਘਾਂ ਦੇ ਨੇ, ਕਿਉਂਕਿ
ਇਹ ਪੜ੍ਹਦੇ ਹੁੰਦੇ ਸੀ ਉਹ gurbani.
ਅੱਜ ਦੀ ਇਹ ਚੀਜ਼ ਹੋ ਨਹੀਂ ਸਕਦੀ।
ਬਿਲਕੁਲ ਜੀ।
ਹੈ ਨਾ ਜੀ, ਤੁਸੀਂ ਦਰਸ਼ਨ ਕਰੋ, ਅੱਜ ਦੀ ਇਹ ਚੀਜ਼ ਹੈ ਨਹੀਂ। ਇਹ ਹੱਥ ਲਿਖਤ ਨਾਲ ਲਿਖਾਈ ਹੋਈ ਹੈ, ਜੇ ਹੱਥ ਲਿਖਤ ਹੈ ਜੀ, ਤੇ ਇਹਦੀ ਜਿਹੜੀ ਆ ਧਾਗਾ ਆ, ਇਹਦਾ ਇਹ ਦੱਸਦਾ ਕਿ ਇਹ ਕਾਫੀ ਸਮੇਂ ਦੇ ਨੇ, ਪੁਰਾਣੇ ਨੇ।
ਪੁਰਾਣਾ ਹੱਥ ਲਾਏ ਤੋਂ ਭੁਰਦਾ ਜੀ ਇਹ।
ਹਾਂਜੀ। ਹੱਥ ਲਾਏ ਤੋਂ। ਆਹ ਵੇਖੋ ਜੀ, ਤੁਸੀਂ ਵੇਖ ਸਕਦੇ ਜਿਸ ਤਰ੍ਹਾਂ ਭੁਰ ਰਿਹਾ ਹੈ। ਸੋ ਅਸੀਂ ਇਹਨੂੰ ਬੜਾ ਸਾਂਭ ਸਾਂਭ ਕੇ ਰੱਖਦੇ ਹਾਂ ਜੀ, ਬਹੁਤ ਜ਼ਿਆਦਾ ਸਾਂਭ ਕੇ ਰੱਖਦੇ ਹਾਂ।
ਅੱਛਾ ਬਾਬਾ ਜੀ, ਥੱਲੋਂ ਦਿਖਾਇਓ ਥੋੜ੍ਹਾ ਜਿਹਾ ਗ੍ਰੰਥ ਜੀ।
ਇਹ ਸਭ ਉਸ ਵੇਲੇ ਦੇ ਨੇ ਸਾਰੇ?
ਹਾਂ ਜੀ। ਹੁਣ ਅਸੀਂ ਇਹਨਾਂ ਦੀ ਜਲਦ ਤੋਂ ਜਲਦ ਜੀ ਸੇਵਾ ਕਰਾਵਾਂਗੇ ਜੀ। ਸਿੰਘਾਂ ਨੂੰ ਬੇਨਤੀ ਕੀਤੀ ਆ ਕਿ ਜਿਲਦਾਂ ਵਿੱਚ ਕਰਕੇ ਇਹਨਾਂ ਸਾਰਿਆਂ ਦੀ ਹੀ ਪੋਥੀਆਂ ਦੀਆਂ ਤੇ ਇਹਨਾਂ ਨੂੰ ਸਾਂਭਿਆ ਜਾਵੇ। ਇਹ ਹੁਣ ਅਸੀਂ ਹੌਲੀ ਹੌਲੀ ਸੇਵਾ ਕਰਾਂਗੇ ਜੀ ਸਾਰੀ।
ਠੀਕ ਹੈ ਜੀ।
Thank you so much Guru ji. ਮੈਂ ਪ੍ਰੀਤ ਆਸਟ੍ਰੇਲੀਆ ਤੋਂ ਗੱਲ ਕਰਦੀ ਪਈ ਹਾਂ। ਸੋ ਤੁਹਾਡੇ ਉਪਾਅ ਕਰਨ ਤੋਂ ਬਾਅਦ ਮੇਰਾ ਰਿਲੇਸ਼ਨਸ਼ਿਪ ਇੱਕਦਮ ਠੀਕ ਹੋ ਚੁੱਕਿਆ ਹੈ।
ਹੈਲੋ।